ਮੁਰਦਾਬਾਦ! ਅੱਤਵਾਦੀ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਖਾਲਿਸਤਾਨ ਮੁਰਦਾਬਾਦ! ਸ਼ਿਵ ਸੈਨਾ ਪੰਜਾਬ ਜਿੰਦਾਬਾਦ! ਸ਼ਿਵ ਸੈਨਾ ਪੰਜਾਬ ਜਿੰਦਾਬਾਦ! ਖਾਲਿਸਤਾਨ ਮੁਰਦਾਬਾਦ! ਖਾਲਿਸਤਾਨ ਮੁਰਦਾਬਾਦ! ਸ਼ਿਵ ਸੈਨਾ ਪੰਜਾਬ
ਪਾਕਿਸਤਾਨ ਪਾਕਿਸਤਾਨ ਅੱਤਵਾਦ ਅੱਤਵਾਦ
ਮੁਰਦਾਬਾਦ! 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 ਮੁਰਦਾਬਾਦ!
ਖਾਲਿਸਤਾਨ ਪਾਕਿਸਤਾਨ ਆਤੰਕਵਾਦ ਆਤੰਕਵਾਦ ਖਾਲਿਸਤਾਨ ਪਾਕਿਸਤਾਨ
ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਜਿੰਦਾਬਾਦ! ਸ਼ਿਵ ਸੈਨਾ ਪੰਜਾਬ ਜਿੰਦਾਬਾਦ! ਸ਼ਿਵ ਸੈਨਾ ਪੰਜਾਬ ਜਿੰਦਾਬਾਦ! ਸੈਨਾ ਪੰਜਾਬ।
ਦਰਸ਼ਕੋ, ਸਭ ਨੂੰ ਪਤਾ ਹੈ ਕਿ ਜਿਹੜੀ ਇੱਕ ਘਟਨਾ ਵਾਪਰੀ ਹੈ, ਜਿਹੜੇ ਕਿ ਹਿੰਦੂਆਂ ਨੂੰ ਟੋਲ ਟੋਲ ਕੇ ਜਿਹੜਾ ਮਾਰਿਆ ਗਿਆ ਹੈ, ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ। ਅੱਜ ਰੋਪੜ ਵਿਖੇ ਸ਼ਿਵ ਸੈਨਾ ਦੇ ਵਰਕ- ਵਰਕਰਾਂ ਵੱਲੋਂ ਸੰਜੀਵ ਘਨੌਲੀ ਦੀ ਅਗਵਾਈ ਦੇ ਵਿੱਚ ਅੱਜ ਆਤੰਕਵਾਦ ਦਾ ਜਿਹੜਾ ਪੁਤਲਾ ਜਿਹੜਾ ਫੂਕਿਆ ਗਿਆ ਹੈ ਤੇ ਗੱਲਬਾਤ ਕਰਦੇ ਹਾਂ ਸੰਜੀਵ ਘਨੌਲੀ ਨਾਲ। ਕੀ ਕਹਿੰਦੇ ਆ ਸੰਜੀਵ ਘਨੌਲੀ?
ਦੇਖੋ, ਬੜੇ ਦੁੱਖ ਦੀ ਗੱਲ ਹੈ ਤੇ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਟਾਰਗੇਟਿੰਗ ਕਿਲਿੰਗ, ਪੁੱਛ ਪੁੱਛ ਕੇ ਵੀ ਤੂੰ ਹਿੰਦੂ ਆ, ਕੀ ਹੈ? ਜੇ ਕਿਸੇ ਨੇ ਕਿਹਾ ਨਹੀਂ ਮੈਂ ਮੁਸਲਮਾਨ ਆ, ਤਾਂ ਉਹਦਾ ਕੱਪੜੇ ਖੋਲ ਕੇ ਦੇਖਿਆ ਗਿਆ ਤੇ ਫਿਰ ਉਹਨੂੰ ਕਿਹਾ ਗਿਆ, ਕਿਸੇ ਨੂੰ ਕਿਹਾ ਫਤਵਾ ਬੋਲ ਕੇ ਦਿਖਾਓ। ਐਂਡ ਜਿਹੜੀ ਇਹ ਟਾਰਗੇਟਿੰਗ ਕਿਲਿੰਗ ਕੀਤੀ ਆ, ਬਹੁਤ ਦੁਖਦਾਈ ਘਟਨਾ ਹੈ, ਕਿਉਂਕਿ ਅਮਰਨਾਥ ਜੀ ਦੀ ਯਾਤਰਾ ਜੁਲਾਈ ਦੇ ਵਿੱਚ ਸ਼ੁਰੂ ਹੋ ਜਾ ਰਹੀ ਆ। ਉਹ ਤੋਂ ਪਹਿਲਾਂ ਛੱਬੀ ਸਤਾਈ ਬੰਦਿਆਂ ਦਾ ਸ਼ਰੇਆਮ ਕਤਲ, ਗੋਲੀਆਂ ਨਾਲ ਭੁੰਨਣਾ, ਇੱਕ ਸਮਾਜ ਦੇ ਲੋਕਾਂ ਨੂੰ ਮਾਰਨਾ, ਇਹ ਤਾਂ ਦੁਖਦਾਈ ਘਟਨਾ ਕੋਈ ਹੋ ਨਹੀਂ ਸਕਦੀ। ਉਹ ਤੋਂ ਥੋੜੇ ਦਿਨ ਪਹਿਲਾਂ ਬੰਗਾਲ ਦੇ ਵਿੱਚ ਹਿੰਦੂ ਨੇ ਸਾਡੇ ਪਰਿਵਾਰਾਂ ਦੇ ਹਮਲੇ ਕੀਤੇ, ਉਹਨਾਂ ਨੂੰ ਘਰ ਛੱਡਣ ਦਾ ਮਜਬੂਰ ਕੀਤਾ, ਉਹਨਾਂ ਦੇ ਘਰਾਂ ਨੂੰ ਅੱਗ ਲਾਈ ਗਈ। ਅਸੀਂ ਪੁੱਛਣਾ ਚਾਹੁੰਦੇ ਕਿ ਇਹ ਮੋਦੀ ਸਰਕਾਰ ਐਸੀ ਸਰਕਾਰ ਹੈ? ਕਿਆ ਹਿੰਦੂ ਸੁਰੱਖਿਅਤ ਨਹੀਂ ਹੈ ਤਾਂ ਮੋਦੀ ਵੀ ਸੁਰੱਖਿਅਤ ਨਹੀਂ ਹੈ। ਜੇ ਹਿੰਦੂਆਂ ਦੇ ਨਾਲ ਇਦਾਂ ਹੀ ਹਮਲੇ ਹੁੰਦੇ ਰਹੇ, ਪੰਜਾਬ ਦੇ ਵਿੱਚ ਵੀ ਪਹਿਲਾਂ ਬੰਬ ਸੁੱਟੇ ਗਏ, ਟਾਰਗੇਟ ਕਿਲਿੰਗਾਂ ਕੀਤੀਆਂ ਗਈਆਂ, ਇੱਥੇ ਪੰਜਾਬ ਦੇ, ਬੰਗਾਲ ਦੇ, ਜੰਮੂ ਕਸ਼ਮੀਰ ਦੇ ਵਿੱਚ ਹਿੰਦੂ ਸਮਾਜ ਦੇ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ, ਕਤਲ ਕੀਤੇ ਜਾਂਦੇ, ਤੇ ਕਿੱਥੇ ਬੈਠੀ ਸੈਂਟਰ ਸਰਕਾਰ? ਸਾਨੂੰ ਕੋਈ ਦੁੱਖ ਨਹੀਂ ਹੈ, ਅਡਾਨੀ ਅੰਬਾਨੀ ਨਾਲ ਤੁਸੀਂ ਦੋਸਤੀ ਰੱਖੋ, ਸ਼ਾਹ ਸਾਹਿਬ ਤੁਸੀਂ ਪੰਜਾਬ ਨੂੰ, ਹਿੰਦੁਸਤਾਨ ਨੂੰ ਲੁੱਟੋ, ਸਾਨੂੰ ਕੋਈ ਦੁੱਖ ਨਹੀਂ, ਪਰ ਜਿੱਥੇ ਗੱਲ ਹੈ ਹਿੰਦੂ ਸਮਾਜ ਦੀ, ਹਿੰਦੂ ਸਮਾਜ ਦੇ ਲੋਕਾਂ ਦਾ ਜੇ ਏਦਾਂ ਟਾਰਗੇਟ ਕੀਤਾ ਗਿਆ ਤਾਂ ਤੁਹਾਡੀ ਵੀ ਕੁਰਸੀ ਸੁਰੱਖਿਅਤ ਨਹੀਂ, ਜੇ ਹਿੰਦੂ ਸੁਰੱਖਿਅਤ ਨਹੀਂ ਹੈ। ਅੱਜ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਇਹ ਕੰਮ ਕੀਤਾ, ਉਹਨਾਂ ਨੂੰ ਤੁਰੰਤ ਗੋਲੀ ਮਾਰਨੀ ਚਾਹੀਦੀ ਹੈ।
ਪਿਆਰੇ ਦਰਸ਼ਕੋ, ਸਭ ਨੂੰ ਪਤਾ ਕਿ ਪਹਿਲਗਾਮ ਵਿਖੇ ਪਿਛਲੇ ਦਿਨੀ ਜਿਹੜਾ ਕਿ ਵਾਕਾ ਹੋਇਆ ਹੈ, ਸਾਡੇ ਹਿੰਦੂ ਭਰਾਵਾਂ ਨੂੰ ਜਿਹੜਾ ਗੋਲੀਆਂ ਦੇ ਨਾਲ ਸ਼ਰੇਆਮ ਉਡਾਇਆ ਗਿਆ ਹੈ ਤੇ ਅੱਜ ਸਾਡੇ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਜਾ ਰਹੀ ਹੈ, ਜਿਵੇਂ ਕਿ ਸਾਡੇ ਨਰਿੰਦਰ ਮੋਦੀ ਜੀ ਜਿਹੜੇ ਕਿ ਭਾਰਤ ਦੇ ਪ੍ਰਧਾਨ ਮੰਤਰੀ ਹਨ, ਉਹਨਾਂ ਦੇ ਹੁੰਦਿਆਂ ਹੋਇਆਂ ਵੀ ਇਸ ਤਰ੍ਹਾਂ ਦੀ ਜਿਹੜੀ ਘਟਨਾ ਵਾਪਰਨੀ ਬਹੁਤ ਹੀ ਨਿੰਦਣਯੋਗ ਗੱਲ ਹੈ। ਮੇਰੇ ਨਾਲ ਸ਼ਿਵ ਸੈਨਾ ਪੰਜਾਬ ਪ੍ਰਧਾਨ ਸੰਜੀਵ ਘਨੌਲੀ ਜੀ ਨੇ, ਜਿਨ੍ਹਾਂ ਨੇ ਅੱਜ ਇੱਕ ਅ, ਸ਼ਿਵ ਸੈਨਿਕ ਨਹੀਂ, ਪੂਰੇ ਹਿੰਦੂ ਦੇ ਤਰ- ਤੌਰ ਤੇ ਅੱਜ ਪੁਤਲਾ ਫੂਕਿਆ ਗਿਆ ਆਤੰਕਵਾਦ ਦਾ, ਜਿਹੜੇ ਕਿ ਪਾਕਿਸਤਾਨ ਦੇ ਨਾਲ ਆਪਾਂ ਲੱਗਦੇ ਹਾਂ ਜੰਮੂ ਕਸ਼ਮੀਰ ਦੇ ਵਿੱਚ ਅੱਜ ਘਟਨਾ ਵਾਪਰੀ ਹੈ ਪਹਿਲਗਾਮ ਦੇ ਵਿੱਚ, ਬਹੁਤ ਸ਼ਰਮਨਾਕ ਹੈ। ਅ, ਪ੍ਰਧਾਨ ਜੀ, ਜਿਹੜੀ ਅੱਜ ਘਟਨਾ ਵਾਪਰੀ ਹੈ ਬਹੁਤ ਹੀ ਨਿੰਦਣਯੋਗ ਹੈ।
ਦੇਖੋ, ਬਹੁਤ ਹੀ ਸ਼ਰਮਨਾਕ ਗੱਲ ਹੈ ਤੇ ਪੰ- ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿੱਥੇ ਦਾਅਵਾ ਕਰਦੇ ਸੀ ਵੀ ਅਸੀਂ ਹਿੰਦੁਸਤਾਨ ਨੂੰ ਹਿੰਦੂਤਵ ਬਣਾ ਕੇ ਸਭ ਤੋਂ ਉੱਪਰ ਲੈ ਕੇ ਜਾਵਾਂਗੇ, ਅੱਜ ਜਿਹੜੀ ਘਟਨਾ ਹੋਈ ਹੈ ਕੱਲ੍ਹ, ਉਹ ਤੋਂ ਮਾੜੀ ਘਟਨਾ, ਜਦੋਂ ਵੱਡਾ ਅੱਤਵਾਦ ਸੀ, ਜਦੋਂ ਜੰਮੂ ਕਸ਼ਮੀਰ ਦੇ ਵਿੱਚ ਦਿਨ ਰਾਤ ਗੋਲੀਆਂ ਚੱਲਦੀਆਂ ਸੀ, ਉਦੋਂ ਨਹੀਂ ਹੋਈਆਂ। ਕੱਪੜੇ ਖੁਲ੍ਹਾ ਖੁਲ੍ਹਾ ਕੇ ਦੇਖ ਦੇਖ ਕੇ ਹਿੰਦੂ ਟਾਰਗੇਟ ਕਿਲਿੰਗ ਕੀਤੀ ਗਈ, ਬੰਦਿਆਂ ਨੂੰ ਗੋਲੀਆਂ ਮਾਰੀਆਂ ਗਈਆਂ। ਬੰਗਾਲ ਦੇ ਵਿੱਚ ਸ਼ਰੇਆਮ ਘਰਾਂ ਤੋਂ ਬੇਘਰ ਕਰ ਦਿੱਤਾ ਹਿੰਦੂਆਂ ਨੂੰ, ਘਰਾਂ ਦੇ ਹਮਲੇ ਕੀਤੇ ਗਏ, ਘਰਾਂ ਨੂੰ ਅੱਗ ਲਾ ਦਿੱਤੀ ਗਈ। ਪੰਜਾਬ ਸੂਬੇ ਦੇ ਵਿੱਚ ਬੰਬਾਂ ਦੇ ਨਾਲ, ਗਰਨੇਡਾਂ ਦੇ ਨਾਲ, ਰੌਕਟ ਲਾਂਚਰਾਂ ਨਾਲ ਹਮਲਾ ਕੀਤਾ ਜਾਂਦਾ ਹੈ। ਕਿੱਥੇ ਸਾਡਾ ਹਿੰਦੂ ਤੱਤਵ ਦੀ ਗੱਲ ਕਰਨ ਵਾਲੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ? ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਜਿਹੜੇ ਐਡੇ ਐਡੇ ਹਿੰਦੂਤਵ ਦੀਆਂ ਗੱਲਾਂ ਕਰਦੇ ਸੀ, ਅੱਜ ਉਹਨਾਂ ਦੀ ਕਿੱਥੇ ਗਏ ਗ੍ਰਹਿ ਮੰਤਰੀ? ਸਾਡੇ ਦੇਸ਼ ਦੇ ਵਿੱਚ ਤੁਸੀਂ ਲੱਖ ਸਮਝੌਤਾ ਕਰ ਲਓ ਅਡਾਣੀ ਅੰਬਾਨੀ ਨਾਲ, ਤੁਸੀਂ ਅਮਿਤ ਸ਼ਾਹ ਜੀ ਦੇਸ਼ ਨੂੰ ਲੁੱਟ ਲਓ, ਸਾਡੇ ਲੋਕਾਂ 'ਚ ਸ਼ਮਤਾ ਹੈਗੀ ਆ ਕਮਾ ਕੇ ਖਾਣ ਦੀ, ਪਰ ਜਿੱਥੇ ਗੱਲ ਸਾਡੀ ਸੁਰੱਖਿਆ ਦੀ ਆ, ਜਿੱਥੇ ਹਿੰਦੂਆਂ ਦੇ ਕਤਲਿਆਂ ਦੀ ਆ, ਜਿੱਥੇ ਹਿੰਦੂਆਂ ਨੂੰ ਸ਼ਰੇਆਮ ਕੱਪੜੇ ਖੁਲ੍ਹਾ ਕੇ ਗੋਲੀਆਂ ਮਾਰੀਆਂ ਜਾਂਦੀਆਂ, ਬੰਬ ਗੇਰੇ ਜਾਂਦੇ ਨੇ, ਉੱਥੇ ਕਦੀ ਬਰਦਾਸ਼ਤ ਨਹੀਂ ਕਰੇਗਾ ਹਿੰਦੂ ਸਮਾਜ। ਅਸੀਂ ਹਿੰਦੂ ਸਮਾਜ ਜੇ ਤੁਹਾਨੂੰ ਕੁਰਸੀ ਤੇ ਬਿਠਾ ਕੇ ਪ੍ਰਧਾਨ ਮੰਤਰੀ ਬਣਾ ਸਕਦਾ ਤਾਂ ਤਾਰ ਵੀ ਸਕਦਾ। ਹੁਣ ਮੋਦੀ- ਮੋਦੀ ਸਾਹਿਬ, ਜੇ ਇਨਸਾਫ ਨਾ ਮਿਲਿਆ, ਜੇ ਉਹਨਾਂ ਨੂੰ ਇਸੇ ਤਰ੍ਹਾਂ ਗੋਲੀ ਦਾ ਜਵਾਬ ਗੋਲੀ ਨਾਲ ਨਾ ਦਿੱਤਾ ਗਿਆ, ਤਾਂ ਤੁਹਾਡੀ ਕੁਰਸੀ ਵੀ ਅੱਜ ਦੇ ਟਾਈਮ ਦੇ ਵਿੱਚ ਉਹ ਸੁਰੱਖਿਅਤ ਨਹੀਂ, ਉਹ ਵੀ ਡਿੱਗ ਸਕਦੀ ਆ, ਕਿਉਂਕਿ ਹਿੰਦੂ ਸਮਾਜ ਇਹ ਬਹੁਤ ਬੜਾ ਸਮਾਜ ਹੈ। ਇਹ ਸਹਿਣਸ਼ੀਲਤਾ ਹੈ ਤਾਂ ਇਹ ਮਾਰਨ 'ਚ ਵੀ ਸ਼ਮਤਾ ਰੱਖਦਾ ਹੈ। ਜੇ ਇਹ ਕਿਸੇ ਨੂੰ ਤਾਰਨ 'ਚ, ਕਿਸੇ ਨੂੰ ਖਤਮ ਕਰਨ ਦੇ ਵਿੱਚ, ਤਾਂ ਹਿੰਦੁਸਤਾਨ ਦੇ ਹਿੰਦੂ ਕਦੇ ਪਿੱਛੇ ਨਹੀਂ ਹਟਣਗੇ। ਜੇ ਸਾਨੂੰ ਪਹਿਲਗਾਮ ਵੀ ਜਾਣਾ ਪਿਆ, ਉੱਥੇ ਜਾ ਕੇ ਵੀ ਸਾਨੂੰ ਰਹਿਣਾ ਪਿਆ, ਜਾਂ ਬੰਗਾਲ ਦੇ ਵਿੱਚ ਵੀ ਉਹਨਾਂ ਨੂੰ ਦਿਖਾਣਾ ਪਿਆ, ਤਾਂ ਅਸੀਂ ਜਾਣ ਨੂੰ ਤਿਆਰ ਹੈ। ਪਰ ਤੁਸੀਂ ਮੋਦੀ ਸਾਹਿਬ, ਤੁਹਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਆ, ਵੱਡੇ ਵੱਡੇ ਦਾਅਵੇ ਕਰਨ ਨਾਲ ਨਹੀਂ, ਕੁਰਸੀ ਤੇ ਬੈਠ ਕੇ ਲੋਕਾਂ ਨੂੰ ਅੱਜ ਇਨਸਾਫ ਦੀ ਲੋੜ ਹੈ। ਅੱਜ ਬੰਗਾਲ ਦੇ ਵਿੱਚ ਜਿਨ੍ਹਾਂ ਨੇ ਅੱਗ ਲਾਈ ਹੈ, ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦੀ ਜ਼ਰੂਰਤ ਹੈ। ਅੱਜ ਉੱਥੇ ਜੇ ਐਂਡ ਕੇ ਦੇ ਵਿੱਚ ਜਿਨ੍ਹਾਂ ਦੇ ਵਿਚਾਰਿਆਂ ਦੇ ਤਿੰਨ ਦਿਨ ਵਿਆਹ ਨੂੰ ਹੋਏ ਸੀ, ਉਹਨਾਂ ਨੂੰ ਮਾਰਤਾ। ਕਰਨਾਲ ਤੋਂ ਇੱਕ ਮੇਜਰ ਗਿਆ ਹੋਇਆ ਸੀ। ਉਹ ਲੋਕ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਉੱਥੇ ਰੁਲ ਰਹੇ ਨੇ, ਉਹਨਾਂ ਦਾ ਕੀ ਗੁਨਾਹ ਸੀ ਵੀ ਉੱਥੇ ਹਨੀਮੂਨ ਮਨਾਉਣ ਗਏ ਸੀ ਜਾਂ ਘੁੰਮਣ ਗਏ ਸੀ ਆਪਣੇ ਦੇਸ਼ ਦੇ ਵਿੱਚ? ਅਸੀਂ ਆਪਣੇ ਦੇਸ਼ 'ਚ ਸੁਰੱਖਿਅਤ ਨਹੀਂ, ਤਾਂ ਕੀ ਫਾਇਦਾ ਤੁਹਾਨੂੰ ਮੋਦੀ ਸਾਹਿਬ ਹਿੰਦੂਤਵ ਦੀਆਂ ਗੱਲਾਂ ਕਰਨ ਦਾ? ਸੋ ਅਸੀਂ ਅੱਜ ਜਿਹੜਾ ਪੁਤਲਾ ਫੂਕ ਕੇ ਉਹਨਾਂ ਨੂੰ ਜਗਾਉਣ ਵਾਸਤੇ ਅਸੀਂ ਅੱਜ ਇੱਕ ਜਿਹੜਾ ਸੰਵਿਧਾਨ ਦੇ ਅਨੁਸਾਰ ਕੀਤਾ। ਸਾਨੂੰ ਸੰਵਿਧਾਨ ਤੇ ਬਾਹਰ ਜਾ ਕੇ ਵੀ ਬਹੁਤ ਕੁਛ ਆਉਂਦਾ ਹੈ। ਅਸੀਂ ਸਮਾਜ ਨੂੰ ਇਕੱਠੇ ਹੋ ਕੇ ਦੋ ਚਾਰ ਦਿਨ ਚ ਅਸੀਂ ਪਹਿਲਗਾਮ ਦੀ ਵੀ ਜ਼ਰੂਰਤ ਪਈ ਤਾਂ ਉੱਥੇ ਵੀ ਜਾਵਾਂਗੇ।
ਸੰਜੀਵ ਜੀ, ਤੁਸੀਂ ਦੇਖਿਆ ਕਿ ਤੁਹਾਡੀ ਵੀ ਉਮਰ ਇੰਨੀ ਹੋ ਚੱਲੀ ਹੈ, ਸਾਰੀ ਉਮਰ ਦੇ ਵਿੱਚ ਸ਼ਾਇਦ ਇਸ ਤਰ੍ਹਾਂ ਦੀ ਘਟਾਉਣੀ ਹਰਕਤ ਤੁਸੀਂ ਨਹੀਂ ਦੇਖੀ ਹੋਣੀ ਕਦੇ।
ਬਿਲਕੁਲ ਬਿਲਕੁਲ ਜੀ, ਐਸੀ ਘਟਨਾ, ਐਡਾ ਅੱਤਵਾਦ ਚੱਲਿਆ ਸੀ। ਅਸੀਂ ਪੰਜਾਬ ਦੇ ਵਿੱਚ ਇੰਨਾ ਅੱਤਵਾਦ ਦੇਖਿਆ, ਅਸੀਂ ਜੰਮੂ ਕਸ਼ਮੀਰ 'ਚ ਇੰਨਾ ਅੱਤਵਾਦ ਦੇਖਿਆ, ਪਰ ਅੱਜ ਤੱਕ ਵੀ ਅਮਰਨਾਥ ਯਾਤਰੀਆਂ ਤੇ, ਪਹਿਲਾਂ ਵੀ ਉੱਥੇ ਠੀਕ ਹੈ ਬੰਬ ਵਿਸਫੋਟ ਹੋਏ ਨੇ ਬੜੇ, ਪਰ ਐਡਾ ਕੱਪੜੇ ਤਾਰ ਕੇ ਕਿਸੇ ਨੂੰ ਨਹੀਂ ਮਾਰਿਆ ਗਿਆ। ਐਡੀ ਬੜੀ ਦੁਰਘਟਨਾ ਅੱਜ ਤੱਕ ਨਹੀਂ ਹੋਈ।
ਅੱਛਾ, ਪਿਛਲੇ ਦਿਨੀ ਨਰਿੰਦਰ ਮੋਦੀ ਜੀ ਦੇ ਰਾਜ ਦੇ ਵਿੱਚ ਪਿਛਲੇ ਬਿਆਲੀ ਫੌਜੀਆਂ ਦੇ ਜਿਹੜੇ ਸ਼ਹਿਰ
ਬਿਆਲੀ ਫੌਜੀਆਂ ਦੇ ਹੱਤਿਆ ਹੋਈ ਸੀ, ਉਸ ਟਾਈਮ ਵੀ ਅੱਜ ਤੱਕ ਉਹਨਾਂ ਦਾ ਕੋਈ ਸੁਰਾਗ ਨਹੀਂ ਆਇਆ। ਅਸੀਂ ਵਿਦੇ- ਵਿਦੇਸ਼ੀ ਦੇ ਦੇਸ਼ਾਂ ਤੇ ਇਲਜ਼ਾਮ ਲਾਈ ਜਾਂਦੇ, ਪਰ ਸਾਬਤ ਕਰੋ ਵੀ ਕਿਹੜੇ ਲੋਕ ਸੀ। ਕੀ ਫਾਇਦਾ ਫਿਰ ਇੰਨੀ ਇੰਟੈਲੀਜੈਂਸ ਰੱਖਣ ਦਾ, ਸੀਬੀਆਈ ਰੱਖਣ ਦਾ, ਐਨਆਈਏ ਰੱਖਣ ਦਾ, ਇੰਨੀ ਸਰਕਾਰ ਦੇ ਵਿੱਚ ਜੇ ਅਸੀਂ ਇਹੀ ਨਹੀਂ ਸਾਬਤ ਕਰ ਸਕਦੇ ਕਿਹਨਾਂ ਨੇ ਹਮਲਾ ਕੀਤਾ, ਤਾਂ ਇਹ ਸਰਕਾਰ ਬਿਲਕੁਲ ਨਾਕਾਮਯਾਬ।
ਨੈਸ਼ਨਲ ਚੈਨਲਾਂ ਵੱਲੋਂ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਖੁਲਾਸਾ ਨਹੀਂ ਕੀਤਾ ਗਿਆ। ਨਹੀਂ ਤਾਂ ਹੁੰਦਾ ਵੀ ਚੱਲ ਵੀ ਮੀਡੀਆ ਇੱਕ ਇਹਦਾ ਸਤੰਭ ਹੈਗਾ।
ਮੀਡੀਆ ਤੀਜਾ ਸਤੰਭ ਹੈ, ਇਹਦੇ ਪਾਸ ਬਹੁਤ ਐਸੀਆਂ ਚੀਜ਼ਾਂ ਜਿਹੜੀਆਂ ਸਰਕਾਰ ਨਹੀਂ, ਪਰ ਅੱਜ ਸਰਕਾਰ ਇਹਨਾਂ ਨੂੰ ਵੀ ਬੰਦਸ਼ ਬਣਾਈਆਂ ਹੋਈਆਂ, ਇਹਨਾਂ ਤੇ ਵੀ ਪਾਬੰਦੀਆਂ ਲਾਈਆਂ ਹੋਈਆਂ, ਇਹਨਾਂ ਨੂੰ ਵੀ ਪੂਰੀ ਖੁੱਲ੍ਹ ਨਹੀਂ ਦਿੱਤੀ ਜਾਂਦੀ ਵੀ ਤੁਸੀਂ ਆਪਣਾ ਪੱਖ ਰੱਖਿਆ ਜਾਵੇ।
ਬਿਲਕੁਲ ਜੀ, ਮੈਂ ਚਾਹਾਂਗਾ ਕਿ ਜਿਹੜਾ ਵੀ ਮੀਡੀਆ ਜਾਂ ਨੈਸ਼ਨਲ ਮੀਡੀਆ ਜਾਂ ਸੋਸ਼ਲ ਮੀਡੀਆ ਆਜ਼ਾਦ ਹੋਣਾ ਚਾਹੀਦਾ। ਉਸ ਨੂੰ ਕੋਈ ਵੀ ਗੱਲ ਜਿਹੜੀ ਸਾਹਮਣੇ ਆਉਂਦੀ ਹੈ, ਉਹਨੂੰ ਨਿਰਪੱਖ ਤੌਰ ਤੇ ਜਨਤਾ ਦੇ ਸਾਹਮਣੇ ਰੱਖਣੀ ਚਾਹੀਦੀ ਹੈ। ਪਰ ਜਿਹੜੀ ਇਹ ਘਟਨਾ ਵਾਪਰੀ ਹੈ, ਇਸ ਦੀ ਜਿਹੜੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਜਿਹੜੇ ਵੀ ਸਾਡੇ ਜਿਹੜੇ ਜਿਨ੍ਹਾਂ ਨੇ ਵੀ ਇਹ ਕੀਤਾ ਹੈ, ਉਹਨਾਂ ਦੇ ਖਿਲਾਫ ਉਹਨਾਂ ਨੂੰ ਬਿਲਕੁਲ ਫੜੇ ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟਣਾ ਚਾਹੀਦਾ ਜੀ।
ਬਿਲਕੁਲ, ਜੇਲ੍ਹਾਂ 'ਚ ਨਹੀਂ, ਉਹਨਾਂ ਨੂੰ ਸ਼ਰੇਆਮ, ਜਿੱਦਾਂ ਉਹਨਾਂ ਨੇ ਲੋਕਾਂ ਨੂੰ ਸ਼ਰੇਆਮ ਗੋਲੀਆਂ ਮਾਰੀਆਂ, ਉਹਨਾਂ ਨੂੰ ਵੀ ਗੋਲੀਆਂ ਮਾਰਨੀਆਂ ਚਾਹੀਦੀਆਂ ਨੇ।
ਬਿਲਕੁਲ ਜੀ, ਪਿਆਰੇ ਦਰਸ਼ਕੋ, ਤੁਸੀਂ ਇਹ ਸਾਡੀ ਰਿਪੋਰਟ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰੋ ਤਾਂ ਕਿ ਅਸੀਂ ਚਾਹਾਂਗੇ ਕਿ ਉਹਨਾਂ ਦਰਿੰਦਿਆਂ ਨੂੰ ਜਿਹੜੀ ਸਜ਼ਾ ਮਿਲ ਸਕੇ। ਧੰਨਵਾਦ ਜੀ। ਨਾ ਸਮਿਤ ਜੀ, ਅੱਜ ਦੀ ਜਿਹੜੀ ਘਟਨਾ ਵਾਪਰੀ ਹੈ, ਪਹਿਲਾਂ ਤਾਂ ਉਹਦੇ ਬਾਰੇ ਦੋ ਸ਼ਬਦ ਜਰਾ।
ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਬੜੀ ਨਿੰਦਣਯੋਗ ਘਟਨਾ ਹੈ। ਇਹ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਮਿਲਣੀ ਚਾਹੀਦੀ ਹੈ ਤੇ ਇਹਨਾਂ ਨੂੰ ਫਾਂਸੀ ਲੱਗਣੀ ਚਾਹੀਦੀ ਹੈ। ਨਹੀਂ ਤਾਂ ਹਿੰਦੂ ਧ- ਹਿੰਦੂ ਧਰਮ ਦੇ ਸਾਰੇ ਲੋਕ ਇਕੱਠੇ ਹੋ ਕੇ ਆਪ ਵੀ ਇਹ ਯੁੱਧ ਕਰ ਸਕਦੇ ਆ। ਜੇ ਸਰਕਾਰਾਂ ਕੁਝ ਨਹੀਂ ਕਰਦੀਆਂ ਤਾਂ ਇਹ ਸਾਨੂੰ ਕਰ- ਆਪਣੇ ਹੱਥ ਵਿੱਚ ਲੈ ਕੇ ਸਾਨੂੰ ਇਸ ਦਾ ਵਿਰੋਧ ਕਰਨਾ ਪੈਣਾ ਹੈ। ਜੇ ਉਹ ਗੋਲੀਆਂ ਮਾਰ ਸਕਦੇ, ਗੋਲੀਆਂ ਮਾਰਨੀਆਂ ਸਾਨੂੰ ਵੀ ਆਉਂਦੀਆਂ, ਪਰ ਅਸੀਂ ਆਪਣੇ ਕਾਨੂੰਨ ਨੂੰ ਹੱਥ 'ਚ ਨਹੀਂ ਲੈ- ਲੈਣਾ ਚਾਹੁੰਦੇ। ਪਰ ਜੇ ਉਹ ਨਹੀਂ ਹਟੂਗੇ, ਇਸੇ ਤਰ੍ਹਾਂ ਕਰੂੰਗੇ, ਤਾਂ ਸਾਨੂੰ ਵੀ ਕੁਛ ਨਾ ਕੁਛ ਕਰਨਾ ਪੈਣਾ, ਤਾਂ ਕਿ ਅਸੀਂ ਵੀ ਦੁਸ਼ਮਣਾਂ ਦਾ ਜਵਾਬ, ਗੋਲੀ ਦਾ ਜਵਾਬ ਗੋਲੀ ਨਾਲ ਦੇਈਏ।
ਅੱਛਾ, ਮੈਂ ਚਾਹਾਂਗਾ ਕਿ ਜਿਹੜੇ ਹਿੰਦੂ ਸਮਾਜ ਜਿੰਨਾ ਵੀ ਹੈਗਾ, ਕਿਉਂਕਿ ਹਿੰਦੂ ਦੱਸਿਆ ਜਾਂਦਾ ਕਿ ਜਿਹੜੇ ਹਿੰਦੂ ਸਾਰਾ ਜਿਹੜੇ ਸਾਡੇ ਜਿੰਨੇ ਵੀ ਹੈਗੇ ਆ, ਉਹਨਾਂ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਇਸ ਇਸ ਤਰ੍ਹਾਂ ਦੇ ਕੰਮ ਦੇ ਵਿੱਚ।
ਬਿਲਕੁਲ, ਆਪਣੇ ਹਿੰਦੂ ਸਾਰੇ ਹਿੰਦੂਆਂ ਨੂੰ ਇਕਜੁੱਟ ਹੋ ਕੇ ਹੀ ਕਰਨਾ ਪੈਣਾ, ਨਹੀਂ ਤਾਂ ਇਹ ਘਟਨਾ ਤਾਂ ਦਿਨ ਪਰ ਦਿਨ ਵਧੀ ਜਾਣੀ ਆ। ਜਿੱਦਾਂ ਅੱਜ ਉੱਥੇ ਹੋਇਆ ਹੈ, ਬੰਗਲਾਦੇਸ਼ 'ਚ ਹੋਇਆਗਾ, ਜੰਮੂ ਕਸ਼ਮੀਰ 'ਚ ਜਿੱਦਾਂ ਹੋਇਆਗਾ, ਇਹ ਤਾਂ ਦਿਨ ਪਰ ਦਿਨ ਵੱਧ ਰਹੇ ਆ। ਪਰ ਐਦਾਂ ਦੀ ਘਟਨਾ ਜ਼ਿੰਦਗੀ ਵਿੱਚ ਕਦੀ ਵੀ ਨਹੀਂ ਹੋਈ ਹੈ ਜਿੱਦਾਂ ਦੀ ਹੁਣ ਹੋਈ ਹੈ, ਨਿੰਦਣਯੋਗ ਘਟਨਾ।
ਬਿਲਕੁਲ, ਅੱਜ ਦੇਖਿਆ ਗਿਆ ਤੁਸੀਂ ਕਿ ਪੁਤਲਾ ਫੂਕ ਕੇ ਜਿਹੜਾ ਵਿਰੋਧ ਕੀਤਾ ਗਿਆ, ਪਰ ਆਪਾਂ ਅਸੀਂ ਚਾਹਾਂਗੇ ਜਿੰਨੇ ਵੀ ਜਿਹੜੇ ਸਾਡੇ ਹਿੰਦੂ ਭਰਾ ਜਿੱਥੇ ਪੂਰੇ ਹਿੰਦੁਸਤਾਨ ਦੇ ਵਿੱਚ ਵਸਦੇ ਆ, ਸਾਰਿਆਂ ਨੂੰ ਇਕਜੁੱਟਤਾ ਹੋਣਾ ਚਾਹੀਦਾ, ਇਸ ਤਰ੍ਹਾਂ ਦੇ ਜੁਰਮ ਦੇ ਖਿਲਾਫ ਜਿਹੜੀ ਆਵਾਜ਼ ਉਠਾਉਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਮੁਰਦਾਬਾਦ, ਮੁਰਦਾਬਾਦ।
ਅੱਤਵਾਦੀ ਪਾਕਿਸਤਾਨ।